ਚੁਗਾਵਾਂ ਸਾਹਿਬ, ਅੱਗੇ ਖਬਰ ਦੇ ਵੱਲ ਵਧਣਾ ਹੈਗਾ। ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਪਾਸੇ ਤਾਂ ਤਰਨ ਤਾਰਨ ਦੀ election ਨੂੰ ਲੈ ਕੇ ਕਾਫੀ ਉੱਥੇ ਜਿਹੜੀ ਸਿਆਸਤ ਹੈ ਭਖੀ ਹੋਈ ਹੈਗੀ ਹੈ, ਅੱਡੀ ਚੋਟੀ ਦਾ ਜ਼ੋਰ ਲੱਗਣਾ ਉੱਥੇ ਸ਼ੁਰੂ ਹੋ ਗਿਆ ਹੈਗਾ, ਚਾਹੇ ਆਮ ਆਦਮੀ ਪਾਰਟੀ ਹੈ, congress ਹੈ, ਬੀਜੇਪੀ ਹੈ ਜਾਂ ਫਿਰ ਗਰਮ ਦਲੀਏ ਜਿਨ੍ਹਾਂ ਨੂੰ ਆਪਾਂ ਕਿਹਾ ਜਾ ਸਕਦਾ ਹੈ ਕਿ ਸੰਦੀਪ ਸਿੰਘ ਦਾ ਭਰਾ ਵੀ ਉੱਥੇ ਮੈਦਾਨ ਦੇ ਵਿੱਚ ਨਿੱਤਰ ਆਇਆ ਹੈਗਾ। ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਦੀ ਚਰਚਾ ਵੱਡੇ ਪੱਧਰ ਤੇ ਹੋਣ ਲੱਗ ਪਈ ਹੈ, ਕਿਉਂਕਿ ਪ੍ਰਿਯੰਕਾ ਗਾਂਧੀ ਦੇ ਨਾਲ ਇਹ ਮੁਲਾਕਾਤ ਹੋਈ ਹੈ ਔਰ ਜਦੋਂ ਇਹੋ ਜਿਹੇ ਸਿਆਸਤਦਾਨਾਂ ਦੀ ਕੋਈ ਮੁਲਾਕਾਤ ਹੋਈ ਹੋਵੇ ਫਿਰ ਜ਼ਾਹਰ ਜਿਹੀ ਗੱਲ ਹੈ ਖਬਰਾਂ ਜਿਹੜੀਆਂ ਨੇ ਉਹ ਵੱਡੀਆਂ ਬਣ ਜਾਂਦੀਆਂ ਨੇ। ਹੁਣ ਇੱਕ ਪਾਸੇ ਤਾਂ ਨਵਜੋਤ ਸਿੰਘ ਸਿੱਧੂ ਬੜੇ ਚਿਰ ਤੋਂ ਚੁੱਪ ਸੀਗੇ, ਕਦੀ ਤਾਂ ਉਹ ਕਮੈਂਟਰੀ ਕਰਨ ਲੱਗ ਪੈਂਦੇ ਨੇ, ਕਦੀ ਫਿਰ ਸ਼ੋਆ ਸ਼ਾਹ ਕਰਨ ਲੱਗ ਪੈਂਦੇ ਨੇ ਟੀਵੀ ਸ਼ੋਅ, ਤੇ ਇੱਕਦਮ ਹੀ ਕੱਛ ਚੋਂ ਮੂੰਗਲੀ ਜਿਹੀ ਕੱਢ ਮਾਰਦੇ ਨੇ ਔਰ ਨਾਲ ਦੀ ਨਾਲ ਬਿਪਤਾ ਦੇ ਵਿੱਚ ਪਾ ਦਿੰਦੇ ਨੇ ਜਿਹੜੇ ਲਗਾਤਾਰ ਦਾਅਵੇ ਕਰ ਰਹੇ ਨੇ ਕਿ ਸੀਐਮ ਦੀ ਕੁਰਸੀ ਇਸ ਵੇਲੇ ਸਾਡੇ ਹੱਥ ਦੇ ਵਿੱਚ ਆ ਜਾਣੀ ਹੈ। ਜਿਵੇਂ ਜਿਸ ਤਰੀਕੇ ਦੇ ਨਾਲ ਐਲਓਪੀ ਪ੍ਰਤਾਪ ਸਿੰਘ ਬਾਜਵਾ ਜਾਂ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ ਜਾਂ ਹੋਰ ਇੱਕਾ ਦੁੱਕਾ ਜਿਹੜੇ ਇਹਨਾਂ ਦੇ ਲੀਡਰ ਹੈਗੇ ਨੇ, ਉਹ ਮੱਲੋਂ ਮੱਲੀ ਜਿਹੜੇ ਕਹਿ ਰਹੇ ਨੇ ਕਿ ਇਸ ਵਾਰੀ ਤਾਂ ਭਾਈ ਫਿਰ ਪ੍ਰਧਾਨਗੀ ਜਿਹੜੀ ਹੈ ਸਾਡੀ ਚੱਲਣੀ ਹੈਗੀ ਹੈ। ਹੁਣ ਨਵਜੋਤ ਸਿੰਘ ਸਿੱਧੂ ਦੀ ਇਸ ਖਬਰ ਦੇ ਮੁਤਾਲਕ ਤੁਹਾਡੇ ਕੀ ਕਹਿਣੇ ਨੇ, ਕਿੱਧਰ ਨੂੰ ਜਾ ਰਹੇ ਨੇ ਨਵਜੋਤ ਸਿੰਘ ਸਿੱਧੂ ਜਾਂ ਫਿਰ ਸਰਗਰਮੀ ਵਿੱਢ ਦਿੱਤੀ ਇੱਕ ਵਾਰ ਫਿਰ ਤੋਂ ਉਹਨਾਂ ਨੇ?
ਇਹ ਗੱਲਾਂ ਜਿਹੜੀਆਂ ਹੈਗੀਆਂ ਨਾ ਨਵਜੋਤ ਸਿੰਘ ਸਿੱਧੂ ਦੀਆਂ, ਇਹ ਤਕਰੀਬਨ ਕਹਿ ਲਓ ਕਿ ਇਹ ਸਮਾਂ ਹੁਣ ਬਹੁਤ ਜ਼ਿਆਦਾ ਬਦਲ ਚੁੱਕਿਆ ਹੈ, ਕਿਉਂਕਿ ਨਵਜੋਤ ਸਿੱਧੂ ਜਦੋਂ ਸਿਆਸਤ ਵਿੱਚ ਪੂਰੇ ਐਕਟਿਵ ਸੀ ਨਾ, ਉਦੋਂ ਉਹਨਾਂ ਦੀਆਂ ਗੱਲਾਂ ਜਿਹੜੀਆਂ ਚੱਲਦੀਆਂ ਸੀ, ਪਰ ਹੁਣ ਜਦੋਂ ਦੇ ਉਹ ਸਿਆਸਤ ਤੋਂ ਤਕਰੀਬਨ ਤਕਰੀਬਨ ਪਿੱਛੇ ਹਟੇ ਹੋਏ ਆ, ਕਦੇ ਕਦੇ ਇੱਕਾ ਦੁੱਕਾ ਉਹਨਾਂ ਦੀਆਂ ਗੱਲਾਂ ਬਾਹਰ ਆਉਂਦੀਆਂ, ਕਿਉਂਕਿ ਪਹਿਲਾਂ ਤਾਂ ਉਹਨਾਂ ਨੇ ਹੇਠ ਉੱਪਰ ਕਈ ਪਾਰਟੀਆਂ ਬਦਲ ਲਈਆਂ, ਕਦੇ ਉਹ ਰਾਹੁਲ ਗਾਂਧੀ ਪਰਿਵਾਰ ਨੂੰ ਤੇ ਮਨਮੋਹਨ ਸਿੰਘ ਨੂੰ ਮਾੜਾ ਬੋਲਣ ਲੱਗ ਜਾਂਦੇ ਸੀਗੇ ਜਦੋਂ ਉਹ ਅਕਾਲੀ ਦਲ ਵਿੱਚ ਜਾਂ ਭਾਜਪਾ ਵਿੱਚ ਸੀਗੇ, ਤੇ ਜਦੋਂ ਉਹ congress ਵਿੱਚ ਵਾਪਸ ਆਉਂਦੇ ਆ ਤਾਂ ਫਿਰ ਉਹ ਭਾਜਪਾ ਨੂੰ ਮਾੜਾ ਬੋਲਣ ਲੱਗ ਪੈਂਦੇ ਆ। ਇਸ ਕਰਕੇ ਲੋਕ ਜਿਹੜੇ ਆ ਬਹੁਤੇ ਨਵਜੋਤ ਸਿੰਘ ਸਿੱਧੂ ਦੇ ਉੱਪਰ ਯਕੀਨ ਨਹੀਂ ਕਰਦੇ ਹੈਗੇ। ਭਾਵੇਂ ਨਵਜੋਤ ਸਿੰਘ ਸਿੱਧੂ ਜਿਹੜੇ ਆ ਉਹ ਹੈਗੇ ਬੇਦਾਗ ਹੈ, ਪਰ ਜਿੱਦਾਂ ਉਹਨਾਂ ਨੇ ਕੋਈ ਸਿਆਸਤ ਵਿੱਚ ਇਹੋ ਜਿਹਾ ਕੰਮ ਨਹੀਂ ਕੀਤਾ ਜਾਂ ਕੋਈ ਪੈਸਾ ਨਹੀਂ ਖਾਧਾ ਜਾਂ ਕੋਈ ਇੱਦਾਂ ਦੀਆਂ ਗਰਾਂਟਾਂ ਨਹੀਂ ਖਾਧੀਆਂ, ਭਾਵੇਂ ਉਹ ਮੰਤਰੀ ਵੀ ਬਣੇ ਰਹੇ ਆ ਅਕਾਲੀ ਦਲ ਦੇ ਟਾਈਮ ਤੇ, ਕੁਝ ਕੰਮ ਕੀਤੇ ਵੀ ਉਹਨਾਂ ਨੇ ਜਾਂ ਉਹਨਾਂ ਨੂੰ ਕਰਨ ਨਹੀਂ ਦਿੱਤੇ ਗਏ। ਤੇ ਦੂਸਰੇ ਪਾਸੇ ਜੇ ਗੱਲ ਕਰੀਏ, ਪਰ ਜਿਹੜੀ ਉਹ ਵੱਡੀ ਜ਼ਿੰਮੇਵਾਰੀ ਲੈਣਾ ਚਾਹੁੰਦੇ ਆ ਪੰਜਾਬ ਦੀ, ਉਹ ਨਾ ਹਜੇ ਕਿਸੇ ਪਾਰਟੀ ਨੇ ਉਹਨਾਂ ਨੂੰ ਦਿੱਤੀ ਹੈ ਤੇ ਨਾ ਹੀ ਉਹਨਾਂ ਨੇ ਲੈਣ ਦੀ ਕੋਸ਼ਿਸ਼ ਕੀਤੀ ਹੈ। ਕਿ ਪਹਿਲਾਂ ਜਦੋਂ ਕਿਆਸ ਰਈਆਂ ਚੱਲਦੀਆਂ ਸੀ ਆਮ ਆਦਮੀ ਪਾਰਟੀ ਦੇ ਵਿੱਚ, ਤੇ ਆਲਮੋਸਟ ਇਹੋ ਤੈਅ ਹੋ ਗਿਆ ਸੀਗਾ ਕਿ ਨਵਜੋਤ ਸਿੰਘ ਸਿੱਧੂ ਜਾਣ ਵਾਲੇ ਆ, ਪਰ ਅਖੀਰਲੇ ਟਾਈਮ ਤੇ ਮੇਰੇ ਖਿਆਲ ਇਹਨਾਂ ਦੀ ਨੈਗੋਸ਼ੀਏਸ਼ਨ ਨਹੀਂ ਹੋਈ ਸਹੀ ਤਰੀਕੇ ਦੇ ਨਾਲ, ਤੇ ਇਹ ਮੁੱਖ ਮੰਤਰੀ ਬਣਨਾ ਚਾਹੁੰਦੇ ਸੀ, ਉਹ ਸ਼ਾਇਦ ਡਿਪਟੀ ਸੀਐਮ ਤੱਕ ਰੱਖਣਾ ਚਾਹੁੰਦੇ ਸੀਗੇ, ਫਿਰ ਗੱਲ ਨਹੀਂ ਬਣੀ ਤਾਂ ਲੈ ਦੇ ਕੇ ਫਿਰ ਕੀ ਕਹਿੰਦੇ ਆ ਵੀ ਮਾੜੇ ਟਾਈਮ ਨੂੰ ਕਹਿ ਲਓ ਕਿ ਭਗਵੰਤ ਮਾਨ ਨੂੰ ਬਣਾਤਾ।
ਉਸ ਤੋਂ ਬਾਅਦ ਗੱਲਾਂ ਚੱਲ ਪਈਆਂ ਅੱਗੇ congress ਦੇ ਵਿੱਚ, ਪ੍ਰਧਾਨ ਬਣਨਾ ਚਾਹੁੰਦੇ ਸੀ, ਉਹ ਵੀ ਨਹੀਂ ਬਣ ਸਕੇ। ਫਿਰ ਉਹ ਰਾਜਾ ਵੜਿੰਗ ਨੂੰ ਬਣਾਤਾ। ਫਿਰ ਇਹ ਪਿੱਛੇ ਜੇ ਬੈਠੇ ਰਹੇ ਤੇ ਹੁਣ ਆ ਜਿਹੜੀ election ਆਈ ਹੈ ਤਰਨਤਾਰਨ ਦੀ, ਤੁਹਾਨੂੰ ਪਤਾ ਇਹ ਇੱਕ ਥੋੜੇ ਟਾਈਮ ਦੀ ਸੀਟ ਹੈ। ਪਰ ਜੇ ਗੱਲ ਕਰੀਏ election ਦੀ, ਇਹ ਜਿਹੜੀ ਚੋਣ ਹੋਣ ਜਾ ਰਹੀ ਹੈ ਨਾ, ਇਹਦੇ ਵਿੱਚ ਪਿਓਰ ਪੇਂਡੂ ਜਿਹੜੀਆਂ ਵੋਟਾਂ ਨੇ, ਤੇ ਤੁਹਾਨੂੰ ਪਤਾ ਜਿਹੜਾ ਜ਼ਿਆਦਾਤਰ ਪੇਂਡੂ ਇਲਾਕਾ ਹੈਗਾ ਆ, ਜਿਹੜਾ ਕਹਿ ਲਓ ਕਿ ਇਹ ਉਹ
ਪੰਥਕ ਹਲਕਾ ਆਪਾਂ ਜੇ ਕਹਿ ਲਈਏ, ਪੰਥਕ ਹਲਕਾ ਮੰਨਿਆ ਜਾਂਦਾ ਤਰਨਤਾਰਨ ਸਾਹਿਬ, ਖਡੂਰ ਸਾਹਿਬ ਦੀ।
ਪੰਥਕ, ਹਾਂ, ਪੰਥਕ ਹਲਕਾ ਵੀ ਹੈ, ਪਲੱਸ ਇੱਕ ਹੋਰ ਚੀਜ਼ ਹੈ ਕਿ ਆ ਜਿਹੜੇ ਹੁਣ ਹੜ੍ਹਾਂ ਦੇ ਕਾਰਨ ਵੀ ਉੱਥੇ ਬੜੀਆਂ ਗੱਲਾਂ ਜਿਹੜੀਆਂ ਨੇ ਉੱਪਰ ਥੱਲੇ ਹੋਈਆਂ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਉਹ ਕੋਈ ਵਧੀਆ ਕਾਰਗੁਜ਼ਾਰੀ ਨਹੀਂ ਕਰ ਪਾਈ ਉੱਥੇ, ਤੇ ਕੁਝ ਇਹੋ ਜਿਹੇ ਗੱਲਾਂ ਜਿਹੜੀਆਂ ਹੁਣ ਹੇਠ ਉੱਪਰ ਹੋ ਰਹੀਆਂ, ਉਹਦੇ ਕਰਕੇ ਵੀ ਬਹੁਤ ਕੁਝ ਇਹਨਾਂ ਨੂੰ ਕਹਿ ਲਓ ਕਿ ਸਹਿਣਾ ਪੈ ਰਿਹਾ ਆ, ਕਿਉਂਕਿ ਅਸਲ ਤੌਰ ਤੇ ਜੋ ਪੰਜਾਬ ਦੀ ਸਰਕਾਰ ਦੇ ਕੰਮ ਹੁੰਦੇ ਨੇ ਇਹ ਨਹੀਂ ਕਰ ਪਾ ਰਹੇ ਜਾਂ ਇਹਨਾਂ ਨੂੰ ਕਰਨ ਨਹੀਂ ਦਿੱਤੇ ਜਾ ਰਹੇ। ਪਰ ਮੈਨੂੰ ਲੱਗਦਾ ਆ ਕਿ ਜਿਹੜੀ ਇਹ ਬਾਈਪੋਲ election ਹੈਗੀ ਆ, ਇਹਦੇ ਵਿੱਚ ਭਾਵੇਂ ਜਿਹੜੀ ਮੌਜੂਦਾ ਧਿਰ ਹੈਗੀ ਆ, ਮੌਜੂਦਾ ਸਰਕਾਰ ਹੈਗੀ ਆ, ਉਹ ਕਹਿੰਦੇ ਆ ਕਿ ਅਸੀਂ ਜਿੱਤ ਜਾਣਾ, ਪਰ ਇਹ ਕੰਮ ਸੌਖਾ ਨਹੀਂ ਹੈਗਾ। ਦੂਜੇ ਪਾਸੇ ਜੇ ਆਪਾਂ congress ਦੀ ਗੱਲ ਕਰੀਏ, ਮੈਨੂੰ ਨਹੀਂ ਲੱਗਦਾ ਕਿ ਉਹ ਲਾਗੇ ਤੇਗੇ ਵੀ ਹੈਗੇ ਆ ਉਸ ਸੀਟ ਦੇ, ਕਿਉਂਕਿ ਉਹ ਪੰਥਕ ਸੀਟ ਹੈਗੀ ਆ। ਤੇ ਜੇ ਕਿਤੇ ਗੱਲ ਕਰੀਏ ਤੇ ਜਿਹੜੇ ਸੰਦੀਪ ਸਿੰਘ ਸਨੀ ਆ, ਉਹਦਾ ਜਿਹੜਾ ਭਰਾ ਜਿਹੜਾ ਉਹ ਇਸ ਟਾਈਮ ਉੱਥੇ election 'ਚ ਖੜਾ ਆ। ਤੁਹਾਨੂੰ ਪਿੱਛੇ ਜੇ ਹੁਣੇ ਥੋੜੇ ਦਿਨਾਂ ਦੀ ਪਹਿਲਾਂ ਦੀ ਗੱਲ ਹੈ, ਜਿਹੜਾ ਆਪਣੇ ਆਪ ਨੂੰ ਇੱਕ ਸੂਬਾ ਸਰਹੰਦ ਮੰਨਦਾ ਸੀਗਾ ਪੁਲਿਸ ਵਾਲਾ, ਜਿਹੜਾ ਕਿ ਜੇਲ੍ਹ ਵਿੱਚ ਜਿਹਨੂੰ ਕੁਟਾਪਾ ਹੋਇਆ ਤੇ ਉਸ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ, ਤੇ ਉਹ ਸਿਹਰਾ ਜਿਹੜਾ ਆ ਸੰਦੀਪ ਸਿੰਘ ਸਨੀ ਦੇ ਸਿਰ ਤੇ ਜਾਂਦਾ ਹੈ, ਭਾਵੇਂ ਉਹਦੇ ਬਦਲੇ ਉਹਨੂੰ ਬਹੁਤ ਕੁਛ ਅੰਦਰ ਕੁੱਟਮਾਰ ਬੜਾ ਕੁਝ ਸਹਿਣਾ ਪਿਆ ਉਹਨੂੰ। ਪਰ ਜਿੱਥੇ ਤੱਕ ਹੁਣ ਇਸ ਟਾਈਮ ਜਿਹੜਾ ਉੱਥੇ ਸਾਰਾ ਮਸਲਾ ਭਖਿਆ ਹੋਇਆ ਆ, ਉਹ ਇਲਾਕਾ ਜਿਹੜਾ ਹੈਗਾ ਆ ਉਹ ਅੰਮ੍ਰਿਤਪਾਲ ਸਿੰਘ ਦੇ ਇਲਾਕੇ ਦਾ ਸਾਰਾ ਉਹ ਹੈਗਾ ਆ ਪਾਸਾ, ਇਸ ਕਰਕੇ ਉਹ ਲੋਕ
ਹਲਕਾ ਉਹੀ ਪੈਂਦਾ khadursahib।
ਹਾਂਜੀ।
ਹਲਕਾ ਮੈਂ ਕਿਹਾ khadursahib ਹੈ, ਲੋਕ ਸਭਾ ਹਲਕਾ khadursahib ਹੈ, ਤੇ ਉਹਦੇ ਨੇੜੇ ਤੇੜੇ ਦੇ ਜਿੰਨੇ ਤਰਨਤਾਰਨ ਸਾਹਿਬ ਏਰੀਆ ਹੋ ਗਿਆ, ਪੰਥਕ ਹਲਕਾ ਮੰਨਿਆ ਜਾਂਦਾ ਹੈ। ਔਰ ਸਭ ਤੋਂ ਵੱਡੀ ਚੀਜ਼ ਕਿ ਜਦੋਂ bhaiamritpalsingh member parliament ਬਣਦੇ ਨੇ khadursahib ਹਲਕੇ ਤੋਂ, ਤਾਂ ਬਹੁਤ ਵੱਡੀ ਪੱਧਰ ਤੇ ਵੋਟਾਂ ਜਿਹੜੀਆਂ ਨੇ ਇਹਨਾਂ ਹਲਕਿਆਂ ਦੇ ਵਿੱਚ ਮਿਲੀਆਂ ਸੀਗੀਆਂ। ਇਸ ਕਰਕੇ ਜਦੋਂ ਹੁਣ ਅਸੀਂ ਇਹ ਚਰਚਾ ਕਰ ਰਹੇ ਹਾਂ ਤਰਨਤਾਰਨ ਦੀ, ਤਾਂ ਕੋਈ ਦੋ ਰਾਵਾਂ ਨਹੀਂ ਹੈਗੀਆਂ ਕਿ ਇਹ ਹੁਣ ਜਦੋਂ ਪੇਚ ਫਸ ਗਏ ਨੇ, ਜਦੋਂ ਧਿਰਾਂ ਵੱਧ ਹੋ ਗਈਆਂ ਨੇ, ਫਿਰ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ ਚੁਗਾਵਾਂ ਸਾਹਿਬ ਕਿ ਜਿਹੜੀ ਸੱਤਾ ਧਿਰ ਹੁੰਦੀ ਹੈ ਨਾ, ਸੱਤਾ ਧਿਰ ਦੇ ਕੋਲ ਫਿਰ ਜ਼ੋਰ ਅਜਮਾਇਸ਼ ਕਰਨ ਦੇ ਲਈ SHO ਉਹਨਾਂ ਦੇ, BDPO ਉਹਨਾਂ ਦੇ, ਸਾਰੀਆਂ ਧਿਰਾਂ ਉਹਨਾਂ ਦੀਆਂ, ਫਿਰ ਬਾਂਹ ਮਰੋੜ ਕੇ ਕੁਝ ਸੱਜਿਓਂ ਕੁਝ ਖੱਬਿਓਂ ਵੋਟਾਂ ਜਿਹੜੀਆਂ ਨੇ ਆਪਣੇ ਪੱਖ ਦੇ ਵਿੱਚ ਕਰ ਲਈਆਂ ਜਾਂਦੀਆਂ ਨੇ। ਔਰ ਨਾਲ ਦੀ ਨਾਲ ਹਰਮੀਤ ਸਿੰਘ ਸੰਧੂ ਦਾ ਵੀ ਵਕਾਰ ਜਿਹੜਾ ਹੈ ਉਹ ਇੱਕ ਬਹੁਤ ਮਾੜਾ ਨਹੀਂ ਹੈਗਾ, ਜਿਸ ਤਰੀਕੇ ਦੇ ਨਾਲ ਉਹ ਆਜ਼ਾਦ ਵੀ ਜਿੱਤਦੇ ਰਹੇ ਨੇ। ਉਸ ਤੋਂ ਬਾਅਦ ਤਰਨਤਾਰਨ ਦੇ ਵਿੱਚੋਂ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਵੀ ਜਿੱਤਦੇ ਰਹੇ ਹੈਗੇ ਨੇ। ਤੇ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਕਾਊਂਟ ਕਰਦੀਆਂ ਨੇ। ਮੈਨੂੰ ਇਸ ਵੇਲੇ ਇਹ ਲੱਗ ਰਿਹਾ ਕਿ ਜਦੋਂ ਜ਼ਿਆਦੀਆਂ ਧਿਰਾਂ ਬਣ ਜਾਣ ਤਾਂ ਕਿਤੇ ਨਾ ਕਿਤੇ ਸੱਤਾਧਾਰੀਆਂ ਨੂੰ ਫਾਇਦਾ ਜਿਹੜਾ ਹੈ ਉਸ ਦਾ ਜ਼ਰੂਰ ਜਾਂਦਾ ਹੈ।
ਇਹ ਵੀ ਹੋ ਸਕਦਾ, ਫਾਇਦਾ ਵੀ ਹੋ ਸਕਦਾ, ਪਰ ਜਿੱਥੇ ਜਿੱਥੇ ਸੰਧੂ ਦੀ ਗੱਲ ਕੀਤੀ ਜਾ ਰਹੀ ਹੈ, ਉਹਦਾ ਇਸ ਟਾਈਮ ਪਾਰਟੀ ਬਦਲਣਾ ਵੀ ਉਹਦਾ ਵਾਸਤੇ ਮਹਿੰਗਾ ਪੈ ਸਕਦਾ ਹੈ, ਕਿਉਂਕਿ ਐਨ ਮੌਕੇ ਤੇ ਆਣ ਕੇ ਪਾਰਟੀ ਬਦਲੀ ਉਹਨੇ ਆਪਣੀ ਤੇ ਉਸੇ ਮੌਕੇ ਤੇ ਉਹਨੂੰ ਟਿਕਟ ਦੇ ਦਿੱਤੀ ਗਈ। ਕਿਤੇ ਨਾ ਕਿਤੇ ਜਿਹੜੇ ਆ ਤਰਨਤਾਰਨ ਹਲਕੇ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਆ, ਉਹ ਨਾਰਾਜ਼ ਹੈਗੇ ਆ ਇਸ ਟਾਈਮ ਤੇ ਕਿ ਦੇਖੋ ਜੀ, ਇੱਕ ਬੰਦਾ ਪੈਰਾਸ਼ੂਟ ਰਾਹੀਂ ਰਾਤੋਂ ਰਾਤ ਆਉਂਦਾ ਆ ਤੇ ਉਹਨੂੰ ਜਿਹੜਾ ਹੈਗਾ ਟਿਕਟ ਦੇ ਦਿੱਤੀ ਗਈ ਆ। ਜਿਹੜੇ ਲੋਕ ਕਹਿ ਲਓ ਕਿ ਗਰਾਊਂਡ ਤੇ ਕੰਮ ਕਰ ਰਹੇ ਸੀਗੇ, ਉਹਨਾਂ ਨੂੰ ਜਿਹੜਾ ਇਗਨੋਰ ਕੀਤਾ ਗਿਆ। ਤੇ ਦੂਸਰੇ ਪਾਸੇ ਕਿਉਂਕਿ amritpalsingh ਨੂੰ ਵੀ ਸਿੰਪਥੀ ਬਹੁਤ ਹੈ ਉਸ ਇਲਾਕੇ ਦੀ, ਕਿਉਂਕਿ ਜਦੋਂ ਤੱਕ ਇਹ ਆਪਾਂ ਦੇਖੀਏ ਕਿ ਜਦੋਂ ਪਿਛਲੀ ਵਾਰੀ ਜਦੋਂ MP ਬਣਦੇ ਆ ਤੇ ਪੰਜਾਬ ਵਿੱਚੋਂ ਸਭ ਤੋਂ ਜ਼ਿਆਦਾ ਵੋਟਾਂ ਜਿਹੜੀਆਂ ਉਹਦੀਆਂ ਉੱਥੇ ਨਿਕਲੀਆਂ ਹੈਗੀਆਂ ਪੰਜਾਬ ਦੇ ਵਿੱਚੋਂ MP ਦੀਆਂ ਵੋਟਾਂ 'ਚ। ਤੇ ਭਾਵੇਂ ਉਹ ਅੱਜ ਹਜੇ ਵੀ ਉਹ NSA ਦੇ ਅਧੀਨ ਜੇਲ੍ਹ ਵਿੱਚ ਹੈ, ਪਰ ਉਹਦੇ ਇਲਾਕੇ ਦੇ ਵਿੱਚ ਹੁਣ ਆਪਾਂ ਹੜ੍ਹਾਂ ਦੇ ਦੌਰਾਨ ਵੀ ਦੇਖਿਆ ਆ ਕਿ ਉਹਦੀ ਪਾਰਟੀ ਦੇ ਜਿੰਨੇ ਵਰਕਰ ਸੀਗੇ ਥਾਂ ਥਾਂ ਤੇ ਜਾ ਕੇ ਉਹ ਸੇਵਾਵਾਂ ਕਰਦੇ ਰਹੇ ਆ, ਭਾਵੇਂ ਉਹ ਜਿਹੜੇ ਹੈਗੇ ਕਾਰ ਸੇਵਾ ਵਾਲੇ ਬਾਬੇ ਆ ਉਹਨਾਂ ਦੇ ਨਾਲ ਜਾਂ ਹੋਰ ਕਿਸੇ ਤਰੀਕੇ ਦੇ ਨਾਲ। ਤੇ ਇਸ ਟਾਈਮ ਜੇ ਉੱਥੇ ਦੇ ਹਾਲਾਤ ਦੇਖਦੇ ਆ ਨਾ ਜਦੋਂ ਆਪਾਂ, ਉਦੋਂ ਆਪਾਂ ਦੇਖਦੇ ਆ ਕਿ ਜਿੱਥੇ ਜਿੱਥੇ ਵੀ ਭਾਈ ਅੰਮ੍ਰਿਤਪਾਲ ਦੀ ਪਾਰਟੀ ਦੇ ਵਰਕਰ ਜਾਂ ਏਦਾਂ ਕਹਿ ਲਓ ਕਿ ਸੰਦੀਪ ਸਿੰਘ ਸਨੀ ਦੇ ਭਰਾ ਨੂੰ ਲੈ ਕੇ ਜਿੱਥੇ ਜਿੱਥੇ ਵੀ ਜਾ ਰਹੇ, ਉੱਥੇ ਲੋਕਾਂ ਦਾ ਹਜੂਮ ਜਿਹੜਾ ਵੱਧਦਾ ਜਾ ਰਿਹਾ, ਹੜ੍ਹ ਜਿਹੜਾ ਆਉਂਦਾ ਜਾ ਰਿਹਾ ਤੇ ਵੱਡੀ ਪੱਧਰ ਤੇ ਲੋਕ ਜਿਹੜੇ ਆ ਇਸ ਟਾਈਮ ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਇਹ ਇੱਕ ਨਿਰੋਲ ਜਿਹੜੀ ਹੈ ਪੰਥਕ ਸੀਟ ਹੈਗੀ ਆ, ਨਿਰੋਲ ਪੰਥਕ ਇਲਾਕਾ ਹੈਗਾ ਆ। ਵੱਡੀ ਪੱਧਰ ਤੇ ਜਿਹੜੇ ਉਹ ਲੋਕ ਨੇ ਜਿਨ੍ਹਾਂ ਦੀ ਰੋਜ਼ਮਰਾ ਦੀ ਜ਼ਿੰਦਗੀ ਜਿਹੜੀ ਹੈ ਉਹ ਸਿੱਧੀ ਸਿੱਧੀ ਕਹਿ ਲਓ ਕਿ ਰੋਜ਼ ਕੰਮ ਕਰੋ ਤੇ ਖਾਓ ਦੇ ਨਾਲ ਜੁੜੀ ਹੋਈ ਹੈ, ਤੇ ਇਸ ਕਰਕੇ ਉਹ ਲੋਕ ਜਿਹੜੇ ਆ ਸਤੇ ਹੋਏ ਆ ਇਸ ਟਾਈਮ ਮੌਜੂਦਾ ਗਵਰਨਮੈਂਟ ਦੇ ਕੋਲੋਂ। ਤੇ ਕਿਤੇ ਨਾ ਕਿਤੇ ਜਿਹੜਾ ਹੁਣ ਹੜ੍ਹਾਂ ਦੇ ਵਿੱਚ ਜਿਹੜੇ ਨੁਕਸਾਨ ਹੋਏ ਨੇ ਉਹਦੇ ਪੈਸੇ ਦੇਣ ਵਿੱਚ ਡਿਲੇ ਕਰਨਾ, ਦੇਰੀ ਕਰਨੀ, ਜਾਂ ਇਦਾਂ ਕਹਿ ਲਓ ਕਿ ਉਹ ਓਨਾ ਕੰਮ ਨਹੀਂ ਕੀਤਾ ਗਿਆ ਗਰਾਊਂਡ ਜ਼ੀਰੋ ਤੇ ਜਿੰਨਾ ਸਰਕਾਰ ਨੂੰ ਕਰਨਾ ਚਾਹੀਦਾ ਸੀ, ਉਹ ਸਾਰਾ ਕੁਝ ਵੀ ਇਹਨਾਂ ਨੂੰ ਨੁਕਸਾਨ ਕਰ ਸਕਦਾ ਹੈ। ਪਰ ਅਜੇ ਤੱਕ ਹਾਲ ਦੀ ਘੜੀ ਜਿਹੜਾ ਹੁਣ ਇਸ ਟਾਈਮ ਉੱਥੇ ਸਿਨੈਰੀਓ ਆਪਾਂ ਦੇਖਦੇ ਹਾਂ, ਉਹਦੇ ਮੁਤਾਬਕ ਜਿਹੜਾ ਆ ਭਾਈ ਅੰਮ੍ਰਿਤਪਾਲ ਦੀ ਪਾਰਟੀ ਜਿਹੜੀ ਆ ਉਹ ਬਾਜੀ ਮਾਰ ਰਹੀ ਹੈ, ਪਰ ਆਉਣ ਵਾਲੇ ਦਿਨਾਂ ਵਿੱਚ ਇਹ ਸਥਿਤੀ ਸਾਫ਼ ਹੋਊਗੀ ਜਦੋਂ ਸਾਰਾ ਕੁਝ ਸਾਹਮਣੇ ਆਊਗਾ।
ਬਿਲਕੁਲ ਜੀ, ਇਹ ਪੰਥਕ ਧਿਰਾਂ ਦਾ ਵੀ ਰੌਲਾ ਹੈਗਾ, ਹਜੇ ਇਕਜੁੱਟ ਹੋ ਪਾਉਂਦੇ ਨੇ, ਨਹੀਂ ਹੋ ਪਾਉਂਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਕਿਹਾ ਗਿਆ ਕਿ ਆਜ਼ਾਦ ਜਿੱਤਣਾ ਹੈਗਾ, ਆਜ਼ਾਦ ਚੋਣ ਲੜਨੀ ਹੈਗੀ, ਮਾਫ ਕਰਨਾ। ਬਾਕੀ ਨਵਜੋਤ ਸਿੰਘ ਸਿੱਧੂ ਦੀ ਅਸੀਂ ਗੱਲ ਕਰ ਰਹੀ ਸੀ ਜਦੋਂ ਮੈਂ ਸ਼ੁਰੂਆਤ ਕੀਤੀ, ਤਾਂ ਸਾਡੇ ਲੋਕਾਂ ਨੂੰ ਜ਼ਰੂਰ ਯਾਦ ਰੱਖਣਾ ਚਾਹੀਦਾ। ਚੁਗਾਵਾਂ ਸਾਹਿਬ, ਸਾਡੇ ਲੋਕ ਵੀ ਤਾਂ ਭੁੱਲ ਜਾਂਦੇ ਨੇ ਬਾਈ ਜੀ, ਜੇਕਰ ਹਾਰ ਗਿਆ ਬੰਦਾ ਤਾਂ ਫਿਰ ਕੀ ਹੋ ਗਿਆ, ਹਾਰ ਕੇ ਵੀ ਤਾਂ ਲੋਕਾਂ ਦੀ ਸੇਵਾ ਕੀਤੀ ਜਾ ਸਕਦੀ ਹੈ ਨਾ। ਇਕੱਲੀ ਕੁਰਸੀ ਦੇ ਉੱਪਰ ਬਹਿ ਕੇ ਥੋੜ੍ਹਾ ਲੋਕਾਂ ਦੀ ਸੇਵਾ ਹੁੰਦੀ ਹੈ। ਬਹੁਤ ਸਾਰੇ ਮਸਲੇ ਉੱਦਾਂ ਦੇ ਵੀ ਹੁੰਦੇ ਨੇ ਜਿਹੜੇ ਬਿਨਾਂ ਕੁਰਸੀ ਤੋਂ ਵੀ ਕੀਤੇ ਜਾ ਸਕਦੇ ਨੇ। ਹਰਾ ਪੈਨ ਫੜ ਕੇ ਭਗਵੰਤ ਮਾਨ ਨੇ ਕਿਹੜਾ ਲੀਲੜੀਆਂ ਕਢਾਤੀਆਂ ਲੋਕਾਂ ਦੀਆਂ, ਇਹ ਤਾਂ ਸਿਰਫ ਗੱਲਾਂ ਹੀ ਹੁੰਦੀਆਂ ਨੇ। ਜੇਕਰ ਲੋਕਾਂ ਦੀ ਸੇਵਾ ਕਰਨੀ ਹੈ ਫਿਰ ਕੁਰਸੀ ਜ਼ਰੂਰੀ ਨਹੀਂ ਹੁੰਦੀ, ਲੋਕਾਂ ਨੂੰ ਜ਼ਰੂਰ ਚੇਤਾ ਕਰ ਲੈਣਾ ਚਾਹੀਦਾ ਹੈ ਭਾਈ ਜੀ, ਜੇਕਰ ਕੋਈ ਜਿੱਤਿਆ ਹੈ, ਕੋਈ ਹਰਿਆ ਹੈ, ਕੋਈ ਲੋਕਾਂ ਦੇ ਵਿੱਚ ਨਹੀਂ ਵਿਚਰਦਾ ਤਾਂ ਫਿਰ ਦੁਬਾਰਾ ਉਹਨੂੰ ਜਿਹੜਾ ਮੂੰਹ ਹੈ ਉਹ ਨਹੀਂ ਲਾਉਣਾ ਚਾਹੀਦਾ। ਧੰਨਵਾਦ ਚੁਗਾਵਾਂ ਸਾਹਿਬ ਚਰਚਾ ਕਰਨ ਦੇ ਲਈ।
ਧੰਨਵਾਦ ਜੀ।